ਵਾਪਰੇ ਜੀ, ਸਾਕੇ ਤੇ ਨਿੱਤ ਵਾਪਰੇ। ਅਸੀਂ ਸਾਕਾ ਚਮਕੌਰ ਸਾਹਿਬ ਕਹਿੰਦੇ ਆ, ਅਸੀਂ ਸਾਕਾ ਸਰਹੰਦ ਕਹਿੰਦੇ ਆ, ਅਸੀਂ ਸਾਕਾ ਚੁਰਾਸੀ ਦਾ ਕਹਿੰਦੇ ਆ। ਹੌਕੇ ਲਏ ਲੋਕਾਂ ਨੇ, ਦੁਨੀਆ ਨੇ ਸਾਡੇ ਲਈ ਕੀਰਨੇ ਪਾਏ। ਬੜੇ ਪਿਆਰੇ ਜਿਹੇ ਬੋਲ ਬਾਗਿਓਂ ਪਾਰ ਤੋਂ ਕਿਸੇ ਦੇ ਹਿਰਦੇ 'ਚ ਉੱਠੀ ਹੋਈ ਚੀਸ ਜਿੱਦਣ ਸਾਕਾ ਚੁਰਾਸੀ ਵਾਪਰਿਆ, ਤੇ ਮੈਂ ਚਾਹੁੰਦਾ ਉਹਨੂੰ ਮਹਿਸੂਸ ਕਰਿਓ, ਉਹਦੇ ਵਿੱਚੋਂ ਸੁਨੇਹਾ ਬੜੇ ਕਮਾਲ ਦਾ ਮਿਲਦਾ ਹੈ। ਸਾਡੇ ਅੰਦਰ ਗੁਰੂ ਨੇ ਸਦਾ ਆਸ ਦਾ ਦੀਵਾ ਜਗਾ ਕੇ ਰੱਖਿਆ। ਸਿੱਖ ਕਦੀ ਨਿਰਾਸ਼ ਨਹੀਂ ਹੁੰਦਾ ਜੀ। ਇੱਥੋਂ ਤੱਕ ਆਖਿਆ ਭਾਈ ਸੰਗਤ ਸਿੰਘ ਜੀ, ਜਿੰਨੀ ਦੇਰ ਸਵਾਸ ਨੇ ਉਨੀ ਦੇਰ ਤੀਰਾਂ ਦੀ ਝੜੀ ਲੱਗੀ ਰਹੇ। ਭਾਈ ਸੰਤ ਸਿੰਘ ਜੀ, ਜਿੰਨੀ ਦੇਰ ਆਖਰੀ ਸਾਹ ਹੈ ਉਨੀ ਦੇਰ ਨਗਾਰਾ ਵੱਜਦਾ ਰਹੇ। ਜਿੰਨੀ ਦੇਰ ਦੁਨੀਆ ਦੇ ਉੱਤੇ ਆਖਰੀ ਸਿੱਖ ਮੌਜੂਦ ਹੈ, ਤੀਰਾਂ ਦਾ ਚੱਲਣਾ, ਸੰਘਰਸ਼ ਦਾ ਜਾਰੀ ਰਹਿਣਾ, ਨਗਾਰੇ ਦਾ ਵੱਜਣਾ, ਆਜ਼ਾਦ ਹਸਤੀ ਦਾ ਉੱਚਾ ਰਹਿਣਾ, ਇਹਦਾ ਮਤਲਬ।